ਜਿਹੜੀ ਆਟਾ ਦਾਲ, ਜਿਹੜੀ ਕਣਕ ਸਕੀਮ ਚੱਲਦੀ ਪਈ ਹੈ, ਨੀਲੇ ਕਾਰਡ ਚੱਲਦੇ ਪਏ, ਭਾਰਤ ਮੰਤਰੀ narendra modi ਜੀ ਦੀ ਸਕੀਮ ਆ ਅਤੇ ਉਹਦੇ ਵਿੱਚ ਜਿਹੜੇ ਕਿ ਹਰ ਇੱਕ ਪਰਿਵਾਰ ਨੂੰ ਇੱਕ ਜੀਅ ਨੂੰ 30 ਕਿੱਲੋ ਕਣਕ ਮਿਲਦੀ ਆ। ਪਰ ਜਿਹੜੇ ਕਿ ਹੁਣ ਸਾਡੇ ਮਾਨ ਸਾਹਿਬ ਆ, ਕਿਤੇ ਨਾ ਕਿਤੇ ਉਹਨਾਂ ਨੇ ਇੱਕ ਗੱਲ ਕਹੀ ਹੈ ਵੀ ਹੁਣ ਤੁਹਾਡੇ ਘਰ ਮੂਹਰੇ ਜਿਹੜੀ ਰਾਸ਼ਨ ਆ, ਗੱਡੀ ਤੁਹਾਡੇ ਘਰੇ ਦੇਣ ਆਉਣਗੀ। ਬਹੁਤ ਵਧੀਆ ਗੱਲ ਆ ਕਿ ਰਾਸ਼ਨ ਦੀ ਕਣਕ ਘਰੇ ਦੇਣ ਆਉਣਗੀ, ਪਰ ਇੱਕ ਵੱਡੀ ਗੱਲ ਉਹਦੇ ਵਿੱਚ ਇਹ ਵੀ ਉਹਨਾਂ ਨੇ ਕਹੀ ਹੈ ਵੀ ਜਿਹਦੇ ਘਰ ਮੂਹਰੇ ਗੱਡੀ ਖੜ੍ਹੀ ਵੀ ਉਹ ਸੋਚ ਲਿਓ ਬੰਦਾ ਕਿੰਨਾ ਕੁ ਗਰੀਬ ਆ।
ਇਹ ਇੰਨੇ ਝੂਠੇ ਔਰ ਬੇਸ਼ਰਮ ਲੋਕ ਨੇ, ਸਾਰੀ ਦੁਨੀਆ ਜਾਣਦੀ ਹੈ ਵੀ ਜਿਹੜੀ ਇਹ ਕਣਕ ਹੈ ਇਸ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਵੰਡ ਰਹੇ ਨੇ, ਪਰ ਇਹ ਆਪਣੀਆਂ ਮੋਹਰਾਂ ਲਾ ਕੇ ਦੇ ਰਹੇ ਨੇ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਤੁਸੀਂ ਕੱਟੜ ਇਮਾਨਦਾਰ, ਕੱਟੜ ਇਮਾਨਦਾਰ ਦੀ ਗੱਲ ਕਰਦੇ ਹੋ ਔਰ ਕੱਟੜ ਬੇਈਮਾਨ ਜਿਹੜੇ ਤੁਹਾਡੇ MLA ਨੇ। ਤੁਸੀਂ ਨੇ MLA ਦੀਆਂ ludhiana ਵਿੱਚ ਇਨਕੁਆਇਰੀਆਂ ਕਰਾ ਲਓ, ਕਰੋੜਾਂ ਰੁਪਈਏ ਲੋਕਾਂ ਦੇ ਕੋਲੋਂ ਇਹਨਾਂ ਨੇ ਇਕੱਠੇ ਕੀਤੇ ਨੇ ਔਰ ਜਿੰਨੀ ਗੁੰਡਾਗਰਦੀ ਅੱਜ ਚੱਲਦੀ ਪਈ ਹੈ ਤੁਹਾਡੇ MLA ਕਰਾ ਰਹੇ ਨੇ। ਕਾਰਪੋਰੇਸ਼ਨ ਦੇ ਇਲੈਕਸ਼ਨ ਨੇ ਇਹ ਨਹੀਂ ਕਰਵਾ ਰਹੇ। ਕਿਉਂ ਨਹੀਂ ਕਰਵਾ ਰਹੇ? ਇਹਨਾਂ ਨੂੰ ਪਤਾ ਹੈ ਕਿ ਸਾਡੇ ਜਿਹੜੇ ਕੌਂਸਲਰਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਨੇ।
prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਇਸ ਟਾਈਮ ਜਿਹੜੇ ਬੈਠੇ ਹਾਂ ਹਲਕਾ ਸੈਂਟਰਲ ਦੇ ਵਿੱਚ ਬੈਠੇ ਹਾਂ, ਜਿੱਥੇ ਹਰ ਵਾਰ ਕਹੀਦਾ ਕਿ MLA ਨਾ ਹੋਣ ਦੇ ਬਾਵਜੂਦ ਵੀ ਇੱਕ ਸ਼ਖਸ ਜੋ ਕਿ MLA ਤੋਂ ਉੱਤੇ ਦੀ ਪਹੁੰਚ ਰੱਖ ਕੇ ਵੀ ਅੱਜ ਕੱਲ੍ਹ ਜਨਤਾ ਦੀ ਸੇਵਾ ਹਮੇਸ਼ਾ ਨਿਰੰਤਰ ਕਰੀ ਜਾਂਦਾ, ਬੀਤੇ ਕਾਫੀ ਸਾਲਾਂ ਤੋਂ ਕਰ ਰਹੇ, ਅੱਜ ਨਹੀਂ ਕਰ ਰਹੇ, ਤਾਂ ਉਹ ਗੁਰਦੇਵ ਸ਼ਰਮਾ ਦੇਬੀ ਇੱਕ ਨਾਮ, ਇੱਕ ਜੇ ਕਹੀਏ ਆਪਣੇ ਆਪ ਦੇ ਵਿੱਚ ਇੱਕ ਬ੍ਰੈਂਡ, ਜਿਨ੍ਹਾਂ ਨੇ ਜਨਤਾ ਦੀ ਸੇਵਾ ਕਰਨ ਦਾ ਸ਼ਾਇਦ ਬੀੜਾ ਚੱਕਿਆ ਹੋਇਆ। ਸੋ ਬਹੁਤ ਘੱਟ ਵੋਟਾਂ ਤੋਂ ਹਲਕਾ ਸੈਂਟਰਲ ਦੇ ਵਿੱਚ ਜਿਹੜਾ ਕੀ ਹੈ, ਬੇਸ਼ੱਕ ਇਹਨਾਂ ਨੂੰ ਫਤਵਾ ਨਹੀਂ ਮਿਲਿਆ, ਪਰ MLA ਦੇ ਉੱਤੇ ਦਾ ਰੋਹਬ ਅੱਜ ਵੀ ਰੱਖਦੇ ਨੇ, ਲੋਕਾਂ ਦੇ ਸੱਖ ਸੁੱਖ ਦਰਦ ਵਿੱਚ ਆਉਂਦੇ ਨੇ। ਅੱਜ ਵੀ ਜੇ ਗੱਲ ਕਰੀਏ ਇਹਨਾਂ ਦੇ ਆਫਿਸ ਦੇ ਬਾਹਰ ਸ਼੍ਰੀ ਮਾਨਨੀय ਪ੍ਰਧਾਨ ਮੰਤਰੀ narendra modi ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਆ ਹਰ ਘਰ ਗੈਸ ਚੁੱਲ੍ਹੇ ਦੀ, ਅਤੇ ਇਹਨਾਂ ਦੇ ਵਾਰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਸ਼ਾਇਦ ਕੋਈ ਹੋਵੇ ਜਿਹੜਾ ਵਾਂਝਾ ਰਿਹਾ ਹੋਵੇ, ਕਿਉਂਕਿ ਉਹ ਬਾਹਰ ਭੀੜ ਜਿਹੜੀ ਆ, ਤੁਹਾਨੂੰ ਪਹਿਲਾਂ ਉਹ ਭੀੜ ਦਿਖਾ ਦਈਏ। ਸੋ ਇੱਕ ਭੀੜ ਜਿਹੜੀ ਆਈ ਹੋਈ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਰਸ਼ ਆ ਅਤੇ ਮਾਨਨੀय ਪ੍ਰਧਾਨ ਮੰਤਰੀ ਯੋਜਨਾ ਨੂੰ ਸਿਰੇ ਚੜ੍ਹਾ ਰਹੇ ਨੇ। ਅਤੇ ਜਿੱਥੇ ਬਾਕੀ ਪਾਰਟੀਆਂ ਗੱਲਾਂ ਕਹਿਣੀ ਅਤੇ ਕਥਨੀ 'ਚ ਫਰਕ ਆ, ਉੱਥੇ ਦੇਬੀ ਜੀ ਨਾਲ ਗੱਲ ਕਰਦੇ। ਦੇਬੀ ਜੀ, ਹਮੇਸ਼ਾ ਹੀ ਤੁਹਾਨੂੰ ਸੇਵਾ ਦੇ ਵਿੱਚ ਲਿਪਤ ਦੇਖਦੇ ਹਾਂ। ਮੈਂ ਖੁੱਲ੍ਹ ਕੇ ਕਹਿ ਸਕਦਾ ਕਿ ਸ਼ਾਇਦ ਮੈਨੂੰ ਕਿਸੇ ਦੀ ਚੀਜ਼ ਦਾ ਭੈ ਨਹੀਂ, ਡਰ ਨਹੀਂ। ਮੈਂ ਆਪਣੇ ludhiana ਦੀ ਖਾਸ ਕਰਕੇ ਕੋਈ ਇੱਦਾਂ ਦਾ ਲੀਡਰ ਨਹੀਂ ਦੇਖਿਆ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ, ਮੈਂ ਜਿਹੜਾ ਚੰਗੇ ਕੰਮ ਕਰਦਾ ਮੈਂ ਸਭ ਨੂੰ ਐਪਰੀਸ਼ੀਏਟ ਕਰਦਾ, ਪਰ ਤੁਹਾਡੇ ਤੋਂ ਸਿਵਾਏ ਮੈਂ ਕੋਈ ਨਹੀਂ ਦੇਖਣਾ, ਨਿਰੰਤਰ ਸੇਵਾ ਦੇ ਵਿੱਚ ਲੱਗੇ ਰਹਿੰਦੇ ਆ।
ਦੇਖੋ, ਪਾਰਟੀ ਦੇ ਵਿੱਚ, ਸਾਡੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਸੀਂ ਸੇਵਾ ਦੇ ਭਾਵਨਾ ਨਾਲ ਕੰਮ ਕਰ ਰਹੇ ਹਾਂ ਔਰ ਸੇਵਾ ਭਾਵਨਾ ਨਾਲ ਹੀ ਕੰਮ ਕਰਨਾ ਚਾਹੀਦਾ। ਅਤੇ ਸਾਡੇ ਦੇਸ਼ ਦੇ ਦੇਖੋ ਪ੍ਰਧਾਨ ਮੰਤਰੀ narendra modi ਜੀ, ਲਗਾਤਾਰ 10 ਸਾਲ ਹੋ ਗਏ ਉਹਨਾਂ ਨੂੰ, ਮੈਂ ਉਹਨਾਂ ਦੀ ਅੱਜ ਤੱਕ ਕੋਈ ਛੁੱਟੀ ਨਹੀਂ ਦੇਖੀ ਔਰ ਹਮੇਸ਼ਾ ਹੀ ਗਰੀਬ ਲੋਕਾਂ ਵਾਸਤੇ ਜਾਂ ਆਪਣੇ ਦੇਸ਼ ਦੇ ਹਿੱਤ ਵਾਸਤੇ ਉਹ ਕੀ ਕਰ ਸਕਦੇ ਨੇ, ਦਿਨ ਰਾਤ ਇੱਕੋ ਹੀ ਉਹਨਾਂ ਦੀ ਸੋਚ ਹੈ ਔਰ ਉਹ ਅੱਛੀ ਸੋਚ ਦੇ ਨਾਲ ਜੇ ਕੰਮ ਕਰ ਰਹੇ ਨੇ ਤਾਂ ਅੱਜ ਸਾਡਾ ਦੇਸ਼ ਸਾਰੇ ਵਰਲਡ ਦੇ ਵਿੱਚ ਜਿਹੜੇ ਬਾਹਰਲੀਆਂ ਕੰਟਰੀਆਂ ਨੇ ਉਹ ਮੰਨ ਰਹੀਆਂ ਨੇ ਕਿ ਹਿੰਦੁਸਤਾਨ ਭਾਰਤ ਤੋਂ ਵੱਡਾ, ਜੋ ਭਾਰਤ ਦੇ ਵਿੱਚ ਕੰਮ ਹੋ ਰਿਹਾ ਹੈ ਉਹ ਕਿਤੇ ਨਹੀਂ ਹੋ ਰਿਹਾ। ਜਿਸ ਤਰੀਕੇ ਦੇ ਨਾਲ ਬਾਹਰਲੀਆਂ ਕੰਟਰੀਆਂ ਦੇ ਵਿੱਚ ਸਾਡੇ ਦੇਸ਼ ਦਾ ਨਾਂ ਉੱਚਾ ਗਿਆ ਹੈ, ਉਹ ਤੁਸੀਂ ਜਾਣਦੇ ਹੋ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਜਿਹੜੇ ਪਿਛਲੇ 10 ਸਾਲ ਤੋਂ ਲਗਾਤਾਰ ਕੰਮ ਕਰ ਰਹੇ ਨੇ, ਇਹ ਉਹਨਾਂ ਦੀ ਮਿਹਨਤ ਦਾ ਫਲ ਹੈ। ਔਰ ਦੇਖੋ, ਅੱਜ ਗੈਸ ਸਿਲੰਡਰ ਦੀ ਗੱਲ ਕਰੀਏ ਤਾਂ ਉਹ ਵੀ ਕਾਫੀ ਸਾਲਾਂ ਤੋਂ ਉਹਨਾਂ ਦੀ ਸੋਚ ਸੀ ਵੀ ਜਿਹੜੀਆਂ ਮੇਰੀਆਂ ਭੈਣਾਂ ਗੋਹੇ 'ਤੇ ਰੋਟੀਆਂ ਪਕਾਉਂਦੀਆਂ ਨੇ, ਚੁੱਲ੍ਹੇ 'ਤੇ ਰੋਟੀਆਂ ਪਕਾਉਂਦੀਆਂ ਨੇ, ਲੱਕੜ ਦੇ ਬਾਲ ਕੇ ਰੋਟੀਆਂ ਪਕਾਉਂਦੀਆਂ ਨੇ ਅਤੇ ਉਹਨਾਂ ਦੀਆਂ ਅੱਖਾਂ ਖਰਾਬ ਹੁੰਦੀਆਂ ਨੇ, ਤਬੀਅਤ ਖਰਾਬ ਹੁੰਦੀ ਹੈ, ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਅਤੇ ਉਹਨੂੰ ਦੇਖਦੇ ਹੋਏ ਉਹਨਾਂ ਦੀ ਇਹ ਸੋਚ ਸੀ ਕਿ ਜਿਹੜੇ ਲੋਕ ਸਿਲੰਡਰ ਨਹੀਂ ਲੈ ਸਕਦੇ, ਜਿਹੜਾ ਪੈਸੇ ਨਹੀਂ ਖਰਚ ਸਕਦੇ, ਉਹਨਾਂ ਨੂੰ ਗੈਸ ਸਿਲੰਡਰ, ਚੁੱਲ੍ਹਾ, ਹੋਰ ਵੀ ਜੋ ਉਹਨਾਂ ਦਾ ਪਾਈਪ, ਰੈਗੂਲੇਟਰ ਫਰੀ ਦਿੱਤਾ ਜਾਵੇ। ਔਰ ਮੇਰਾ ਖਿਆਲ ਹੈ ਕਰੋੜਾਂ ਦੇ ਹਿਸਾਬ ਦੇ ਨਾਲ ਗੈਸ ਸਿਲੰਡਰ ਔਰ ਚੁੱਲ੍ਹੇ ਜਿਹੜੇ ਨੇ ਅੱਜ ਦੇਸ਼ ਦੇ ਵਿੱਚ ਵੰਡੇ ਜਾ ਚੁੱਕੇ ਨੇ। ਅਤੇ ਅਸੀਂ ਵੀ ਲੁਧਿਆਣੇ ਦੇ ਵਿੱਚ ਜਿਸ ਤਰੀਕੇ ਦੇ ਨਾਲ narendra modi ਜੀ ਦਾ ਹੁਕਮ ਸੀ ਕਿ ਆਪਣੇ ਆਪਣੇ ਹਲਕਿਆਂ ਦੇ ਵਿੱਚ, ਆਪਣੇ ਆਪਣੇ ਏਰੀਆ ਦੇ ਵਿੱਚ ਜਿਹੜਾ ਵੀ ਇਹ ਸੇਵਾ ਕੀਤੀ ਜਾਵੇ, ਔਰ ਅਸੀਂ ਜਿਹੜੇ ਉਹਦੇ ਫਾਰਮ ਨੇ ਕਾਫੀ ਸਾਲਾਂ ਤੋਂ ਅਸੀਂ ਭਰ ਰਹੇ ਹਾਂ, ਅੱਜ ਪਹਿਲੀ ਦਫਾ ਨਹੀਂ ਵੰਡ ਰਹੇ। ਪਹਿਲਾਂ ਵੀ ਅਸੀਂ ਬਹੁਤ ਸਾਰੇ ਜਿਹੜੇ ਗੈਸ ਸਿਲੰਡਰ ਨੇ ਫਾਰਮ ਭਰ ਕੇ ਜਿਹੜੇ ਜ਼ਰੂਰਤਮੰਦ ਲੋਕ ਸੀ ਉਹਨਾਂ ਨੂੰ ਵੰਡੇ ਨੇ। ਔਰ ਅੱਜ ਵੀ ਅਸੀਂ 200 ਦੇ ਕਰੀਬ ਜਿਹੜਾ ਸਿਲੰਡਰ ਹੈਗਾ ਉਹ ਮੇਰੀਆਂ ਭੈਣਾਂ ਲੈਣ ਆਈਆਂ ਨੇ। ਔਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਦਾ, ਜਿਨ੍ਹਾਂ ਨੇ ਐਡਾ ਵੱਡੀ ਸੋਚ ਰੱਖ ਕੇ ਐਡਾ ਵੱਡਾ ਉਪਰਾਲਾ ਜਿਹੜਾ ਵੇ ਉਹ ਕਰ ਰਹੇ ਨੇ।
ਜੀ। ਸੋ ਦੇਵ ਜੀ, ਇੱਕ ਗੱਲ ਇਹ ਹੈ ਵੀ ਜਿਹੜਾ ਸਕੀਮਾਂ, ਸੈਂਟਰ ਦੀਆਂ ਸਕੀਮਾਂ, ਬਹੁਤ ਸਾਰੀਆਂ ਸੈਂਟਰ ਦੀਆਂ ਸਕੀਮਾਂ ਜਿਨ੍ਹਾਂ ਦੇ ਵਿੱਚ ਕਣਕ ਜਿਹੜੀ ਆਟਾ ਦਾਲ ਜਿਹੜੀ ਕਣਕ ਸਕੀਮ ਚੱਲਦੀ ਪਈ ਹੈ, ਨੀਲੇ ਕਾਰਡ ਚੱਲਦੇ ਪਏ, ਭਾਰਤ ਮੰਤਰੀ narendra modi ਜੀ ਦੀ ਸਕੀਮ ਆ, ਅਤੇ ਉਹਦੇ ਵਿੱਚ ਜਿਹੜੇ ਕਿ ਹਰ ਇੱਕ ਪਰਿਵਾਰ ਨੂੰ ਇੱਕ ਜੀਅ ਨੂੰ 30 ਕਿੱਲੋ ਕਣਕ ਮਿਲਦੀ ਆ। ਪਰ ਜਿਹੜੇ ਕਿ ਹੁਣ ਸਾਡੇ ਮਾਨ ਸਾਹਿਬ ਆ, ਕਿਤੇ ਨਾ ਕਿਤੇ ਉਹਨਾਂ ਨੇ ਇੱਕ ਗੱਲ ਕਹੀ ਹੈ ਵੀ ਹੁਣ ਤੁਹਾਡੇ ਘਰ ਮੂਹਰੇ ਜਿਹੜੀ ਰਾਸ਼ਨ ਆ, ਗੱਡੀ ਤੁਹਾਡੇ ਘਰੇ ਦੇਣ ਆਉਣਗੀ। ਬਹੁਤ ਵਧੀਆ ਗੱਲ ਆ ਕਿ ਰਾਸ਼ਨ ਦੀ ਕਣਕ ਘਰੇ ਦੇਣ ਆਉਣਗੀ, ਪਰ ਇੱਕ ਵੱਡੀ ਗੱਲ ਉਹਦੇ ਵਿੱਚ ਇਹ ਵੀ ਉਹਨਾਂ ਨੇ ਕਹੀ ਹੈ ਵੀ ਜਿਹਦੇ ਘਰ ਮੂਹਰੇ ਗੱਡੀ ਖੜ੍ਹੀ ਵੀ ਉਹ ਸੋਚ ਲਿਓ ਬੰਦਾ ਕਿੰਨਾ ਕੁ ਗਰੀਬ ਆ।
ਤੇ ਇਹਦਾ ਮਤਲਬ ਯਾਨੀ ਕਿ ਮਿਡਲ ਕਲਾਸ ਬੰਦਾ ਹਮੇਸ਼ਾ ਮਿਡਲ ਕਲਾਸ ਬੰਦੇ ਦਾ ਹੀ ਗਲਾ ਘੋਟਿਆ ਜਾਂਦਾ। ਜੇ ਕੋਈ ਗਰੀਬ ਬੰਦਾ ਉਹਦਾ ਮੰਗ ਕੇ ਵੀ ਖਾ ਲੈਂਦਾ ਜਾਂ ਉਹਨੂੰ ਸੇਵਾ ਕਰਨ ਵਾਲੇ ਵੀ ਆ ਜਾਂਦੇ ਨੇ, ਜਿਹੜਾ ਸ਼ਾਹੂਕਾਰ ਆ ਉਹ ਮੁੱਲ ਦਾ ਖਰੀਦ ਲੈਂਦਾ, ਪਰ ਮਿਡਲ ਕਲਾਸ ਬੰਦਾ ਜੇ ਕਣਕ ਸਕੀਮ ਲੈ ਲੈਂਦਾ ਤੇ ਕੀ ਗੱਲ ਹੁਣ ਉਹਨੂੰ ਬਦਨਾਮ ਕੀਤਾ ਜਾਏਗਾ, ਉਹਨੂੰ ਲੋਕਾਂ ਨੂੰ ਦਰਸਾਇਆ ਜਾਏਗਾ ਕਿ ਇਹ ਗਰੀਬ ਬੰਦਾ, ਇਹ ਮਿਡਲ ਕਲਾਸ ਬੰਦਾ ਨਹੀਂ, ਇਹ ਗਰੀਬ ਬੰਦਾ, ਇਹਨੂੰ ਦਰਸਾਇਆ ਜਾਏਗਾ ਔਰ ਇੱਜ਼ਤ ਲਾਈ ਜਾਏਗੀ, ਚਾਹੇ narendra modi ਜੀ ਦੀ ਸਕੀਮ ਆ।
ਦੇਖੋ, ਬਿਲਕੁਲ ਠੀਕ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਨੇ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਦੇਸ਼ 'ਚ ਚੱਲ ਰਹੀਆਂ ਨੇ। ਜਿੱਦਾਂ ਤੁਸੀਂ ਆਟਾ ਦਾਲ ਦੀ ਗੱਲ ਕੀਤੀ, ਪਿਛਲੇ ਮੇਰੇ ਖਿਆਲ 4-5 ਸਾਲਾਂ ਤੋਂ ਜਿਸ ਟਾਈਮ ਕਰੋਨਾ ਹੋਇਆ, ਉਸ ਤੋਂ ਬਾਅਦ ਵਿੱਚ 80 ਕਰੋੜ ਦੇਸ਼ ਦੀ ਜਿਹੜੀ ਜਨਤਾ ਹੈ ਉਹਨਾਂ ਨੂੰ ਜਿਹੜਾ ਕਣਕ ਹੈ ਉਹ ਫਰੀ ਦਿੱਤੀ ਜਾ ਰਹੀ ਹੈ। ਇਹ ਠੀਕ ਹੈ, ਜਿਹੜੀਆਂ ਸਟੇਟ ਇੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਤੇ ਵੈਸੇ ਬੜੇ ਮੈਨੂੰ ਸ਼ਰਮ ਨਾਲ ਕਹਿਣਾ ਪੈ ਰਿਹਾ ਹੈ, ਇਹ ਇੰਨੇ ਝੂਠੇ ਔਰ ਬੇਸ਼ਰਮ ਲੋਕ ਨੇ। ਸਾਰੀ ਦੁਨੀਆ ਜਾਣਦੀ ਹੈ ਵੀ ਜਿਹੜੀ ਇਹ ਕਣਕ ਹੈ ਇਸ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਵੰਡ ਰਹੇ ਨੇ, ਪਰ ਇਹ ਆਪਣੀਆਂ ਮੋਹਰਾਂ ਲਾ ਕੇ ਦੇ ਰਹੇ ਨੇ। ਅੱਜ ਮੈਂ ਪਿੱਛੇ ਸੁਣ ਰਿਹਾ ਸੀ ਵੀ ਜਿਹੜੇ ਡਿਪੂਆਂ ਵਾਲੇ ਹੈਗੇ ਨੇ, ਜਿਹੜੇ ਇੱਥੋਂ ਲੋਕਲ MLA ਨੇ, ਉਹ ਕਰ ਰਹੇ ਨੇ ਡਿਪੂ ਵਾਲਿਆਂ ਨੂੰ ਬੜੀ ਸਖਤੀ ਦੇ ਨਾਲ ਅਫਸਰਾਂ 'ਤੇ ਦਾਅਵੇ ਮਾਰ ਰਹੇ ਸੀ ਵੀ ਕੋਈ ਵੀ ਜਿਹੜਾ ਕਿ ਜੇ ਕੋਈ ਕਣਕ ਦਾਲ ਜਿਹੜੀ ਵੰਡਣੀ ਹੈ ਉਹ ਸਾਡੇ ਬੰਦੇ ਆਮ ਆਦਮੀ ਪਾਰਟੀ ਦੇ ਬੈਠ ਕੇ ਵੰਡਣਗੇ। ਦੇਖੋ, ਲਾਹਨਤ ਐਸੇ ਲੋਕਾਂ 'ਤੇ ਵੀ ਦੇ ਕੋਈ ਰਿਹਾ ਹੈ, ਦੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਦੇ ਰਹੇ ਨੇ ਔਰ ਇਹ ਆਪਣਾ ਨਾਂ ਆਪਣਾ ਚਮਕਾ ਰਹੇ ਨੇ, ਪਰ ਦੇਸ਼ ਦੀ ਜਨਤਾ ਜਾਣਦੀ ਹੈ ਵੀ ਇਹਨਾਂ ਦੇ ਝੂਠੇ ਵਾਅਦੇ ਜਾਂ ਜਿਸ ਤਰੀਕੇ ਦੇ ਨਾਲ ਝੂਠ ਬੋਲਦੇ ਨੇ, ਜਨਤਾ ਜਾਣ ਚੁੱਕੀ ਹੈ। ਕਿਉਂ ਕਿ ਤਿੰਨ ਸਟੇਟਾਂ ਦੇ ਵਿੱਚ ਅੱਜ ਸਾਡੇ ਦੇਸ਼ ਦੇ ਵਿੱਚ ਚਾਰ ਦੇ ਵਿੱਚ ਇਲੈਕਸ਼ਨ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਔਰ ਉਹਦੇ ਵਿੱਚ ਵੀ ਪੰਜਾਬ ਦੇ ਜਿੰਨੇ MLA ਨੇ ਬੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰ ਕੇ ਗਏ ਸੀ ਜੀ, ਸਾਡੀਆਂ ਸਰਕਾਰਾਂ ਉੱਥੇ ਆਉਣਗੀਆਂ, ਕੇਜਰੀਵਾਲ ਨੂੰ ਲੋਕੀ ਇਹ ਕਰ ਰਹੇ ਨੇ, ਕੇਜਰੀਵਾਲ ਦਾ ਉਹ ਕਰ ਰਹੇ ਨੇ, ਝੂਠੇ ਵਾਅਦੇ ਇਹਨਾਂ ਨੇ ਬੜੇ ਉੱਥੇ ਲੋਕਾਂ ਨੂੰ ਕੀਤੇ। ਉੱਥੇ ਵੀ ਜਾ ਕੇ ਇਹਨਾਂ ਨੇ ਆਪਣੀ ਜਾਇਜ਼ਾ ਘਾਟ ਕੀਤੀ। ਇਹਨਾਂ ਮੋਦੀ ਜੀ ਦਾ ਨਾਂ ਨਹੀਂ ਲਿਆ ਵੀ ਜੇ ਗੈਸ ਸਿਲੰਡਰ ਵੰਡ ਰਹੇ ਨੇ ਤੇ ਫ੍ਰੀ ਮੋਦੀ ਜੀ ਦੇ ਰਹੇ ਨੇ, ਕਣਕ ਵੰਡ ਰਹੇ ਨੇ ਤੇ ਮੋਦੀ ਜੀ ਵੰਡ ਰਹੇ ਨੇ, ਜਾਂ ਹੋਰ ਲੋਕਾਂ ਦੇ ਗਰੀਬ ਲੋਕਾਂ ਦੇ ਮਕਾਨ ਬਣ ਰਹੇ ਨੇ ਤੇ ਉਹ ਮੋਦੀ ਜੀ ਦੀ ਸਕੀਮ ਹੈ। ਜੇ ਆਯੁਸ਼ਮਾਨ ਭਾਰਤ ਜਿਹੜਾ ਕਾਰਡ ਸੀ ਉਹ ਦੇ ਰਹੇ 5 ਲੱਖ ਦਾ ਫ੍ਰੀ ਜਿਹੜਾ ਇਲਾਜ ਕਰਵਾ ਰਹੇ ਉਹ ਮੋਦੀ ਜੀ ਕਰਾ ਰਹੇ ਨੇ। ਇਹ ਮੋਦੀ ਜੀ ਦਾ ਨਾਂ ਤੋਂ ਤੇ ਇਹਨਾਂ ਨੂੰ ਇੰਨੀ ਕੋਈ ਨਫ਼ਰਤ ਹੈ, ਇਹ ਆਪਣਾ ਨਾਂ ਅੱਗੇ ਕਰਕੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ। ਪਰ ਮੈਂ ਤੇ ਛੱਤੀਸਗੜ੍ਹ ਦਾ, MP ਦਾ ਔਰ ਰਾਜਸਥਾਨ ਦੀ ਜਨਤਾ ਦਾ, ਔਰ ਖਾਸ ਕਰਕੇ ਉੱਥੇ ਮੈਂ ਆਪਣੀਆਂ ਭੈਣਾਂ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਇਹਨਾਂ ਦੀਆਂ ਐਡੀਆਂ ਐਡੀਆਂ ਵੱਡੀਆਂ ਗੱਪਾਂ ਸੁਣ ਕੇ, ਐਡੇ ਐਡੇ ਵੱਡੇ ਵਾਅਦੇ ਦੇ ਬਾਵਜੂਦ ਵੀ ਉਹਨਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਈ। ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਹੈ ਕਿ ਇੱਕ ਨੋਟਾ ਤੋਂ ਵੀ ਘੱਟ ਵੋਟਾਂ ਇਹਨਾਂ ਨੂੰ ਪਈਆਂ ਨੇ। 2-200, 4-400 ਵੋਟ ਇਹਨਾਂ ਨੂੰ ਇੱਕ ਹਲਕੇ 'ਚੋਂ ਪਈ ਹੈ ਔਰ 5000 ਕਰੋੜ ਜਿਹੜਾ ਰੁਪਈਆ ਵੇ ਸਾਡੇ ਜਨਤਾ ਦਾ, ਸਾਡੇ ਪੰਜਾਬ ਦਾ, ਇਹਨਾਂ ਨੇ ਉੱਥੇ ਬਾਹਰ ਲਗਾਇਆ। ਔਰ ਮੈਂ ਤੇ ਮੰਗ ਕਰਾਂਗਾ ਔਰ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ narendra modi ਜੀ ਨੂੰ ਅਪੀਲ ਵੀ ਕਰਾਂਗੇ ਕਿ ਸਾਡਾ ਪੰਜਾਬ ਤਬਾਹ ਹੋ ਰਿਹਾ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਕੇਜਰੀਵਾਲ ਨੇ ਜਾਂ ਭਗਵੰਤ ਮਾਨ ਜੀ ਨੇ, ਇਹ ਸਾਡੇ ਪੰਜਾਬ ਨੂੰ ਲੁੱਟਣ 'ਤੇ ਲੱਗੇ ਹੋਏ ਨੇ। ਪਲੀਜ਼ ਬਚਾਓ, ਇੱਥੇ ਕੋਈ ਐਸੀਆਂ ਇਨਕੁਆਰੀਆਂ ਕਰਾਓ। ਔਰ ਇਹਨਾਂ ਦੇ ਜਿਹੜੇ MLA ਨੇ, ਉਹ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਲੋਕਾਂ ਨਾਲ ਧੱਕੇ ਨਾਲ ਲੋਕਾਂ ਨੂੰ ਲੁੱਟਮਾਰ ਕਰ ਰਹੇ ਨੇ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਤੁਸੀਂ ਕੱਟਰ ਇਮਾਨਦਾਰ, ਕੱਟਰ ਇਮਾਨਦਾਰ ਦੀ ਗੱਲ ਕਰਦੇ ਹੋ ਔਰ ਕੱਟਰ ਬੇਈਮਾਨ ਜਿਹੜੇ ਤੁਹਾਡੇ MLA ਨੇ। ਤੁਸੀਂ ਨੇ MLA ਦੀਆਂ ludhiana ਦੇ ਵਿੱਚ ਇਨਕੁਆਰੀਆਂ ਕਰਾ ਲਓ, ਕਰੋੜਾਂ ਰੁਪਈਏ ਲੋਕਾਂ ਦੇ ਕੋਲੋਂ ਇਹਨਾਂ ਨੇ ਇਕੱਠੇ ਕੀਤੇ ਨੇ ਔਰ ਜਿੰਨੀ ਗੁੰਡਾਗਰਦੀ ਅੱਜ ਚੱਲਦੀ ਪਈ ਹੈ, ਤੁਹਾਡੇ MLA ਕਰਾ ਰਹੇ ਨੇ। ਅੱਜ ਗਰੰਟੀ ਹੈ ਕਿ ਜੇ ਇਨਕੁਆਰੀ ਹੋ ਜਾਵੇ ਵੀ ਲੋਕਲ, ਜੇ ਲੁਧਿਆਣੇ ਦੀ ਗੱਲ ਕਰਾਂ ਤੇ ਜੇ MLA ਦੀ ਇਨਕੁਆਰੀ ਹੋ ਜਾਵੇ ਵੀ ਜਿਹੜੇ ਜਿੰਨੀ ਗੁੰਡਾਗਰਦੀ ਹੋ ਰਹੀ ਹੈ, ਜਿੰਨੀਆਂ ਅੱਜ ਇੱਥੇ ਚੋਰੀਆਂ ਹੁੰਦੀਆਂ ਪਈਆਂ ਨੇ, ਡਾਕੇ ਪੈਂਦੇ ਪਏ ਨੇ, ਇੰਨੇ ਇੰਨੇ ਵੱਡੀਆਂ ਵੱਡੀਆਂ ਵਾਰਦਾਤਾਂ ਹੁੰਦੀਆਂ ਪਈਆਂ ਨੇ, ਔਰ ਉਹ ਜਿਹੜੇ ਲੋਕ ਕਰਦੇ ਪਏ ਨੇ, ਉਹਨਾਂ ਦੀ ਸ਼ਹਿ ਜਿਹੜੀ ਹੈਗੀ ਹੈ ਉਹ ਇਹਨਾਂ ਆਮ ਆਦਮੀ ਪਾਰਟੀ ਦੇ ਜਿਹੜੇ MLA ਨੇ ਉਹਨਾਂ ਦੀ ਹੈ। ਤੁਸੀਂ ਇਹਨਾਂ ਦੇ ਟੈਲੀਫੋਨ ਦੇ ਰਿਕਾਰਡ ਕਢਾ ਕੇ ਦੇਖੋ, ਪਿਛਲੇ ਇੱਕ ਸਾਲ ਤੋਂ ਜਿਹੜੇ ਜਿਹੜੇ ਕ੍ਰਿਮੀਨਲ ਲੋਕ ਨੇ, ਉਹਨਾਂ ਦੇ ਨਾਲ ਇਹਨਾਂ ਦੇ ਲਿੰਕ ਨੇ। ਜੇ ਜੋ ਮੈਂ ਤੁਹਾਨੂੰ ਗੱਲ ਕਹਿ ਰਿਹਾ, ਮੈਂ ਤਾਂ ਕਹਿੰਦਾ ਭਗਵੰਤ ਮਾਨ ਜੀ ਆਓ, ਕਿਸੇ ਵਿਜੀਲੈਂਸ ਆਪਣੇ ਨੂੰ ਕਹਿ ਕੇ ਤੁਸੀਂ ਇਹ ਵੀ ਇਨਕੁਆਇਰੀ ਕਰਾਓ, ਸਭ ਕੁਝ ਤੁਹਾਡੇ ਹੱਥ 'ਚ ਹੈ। ਇਨਕੁਆਇਰੀ ਕਰਾਓ ਉਹਨਾਂ ਦੇ ਟੈਲੀਫੋਨ ਲੈ ਕੇ ਵੀ ਜਿਹੜੇ ਕ੍ਰਿਮੀਨਲ ਲੋਕ ਨੇ, ਇਹਨਾਂ ਲੋਕਾਂ ਨੂੰ ਕਿੰਨੇ ਲੋਕਾਂ ਨਾਲ ਇਹਨਾਂ ਦੀ ਗੱਲਾਂ ਹੁੰਦੀਆਂ ਨੇ, ਤੁਹਾਨੂੰ ਸਾਹਮਣੇ ਆ ਜਾਏਗਾ। ਮੈਕਸੀਮਮ ਜਿਹੜੇ ਕ੍ਰਿਮੀਨਲ ਲੋਕ ਨੇ ਇਹਨਾਂ ਦੇ ਨੇ। ਔਰ ਅੱਜ ਜੇ ਪੰਜਾਬ ਦੇ ਵਿੱਚ ਬੁਰਾ ਹਾਲ ਹੈ ਤੇ ਇਹਨਾਂ ਦੇ MLA ਦੀ ਵਜ੍ਹਾ ਕਰਕੇ ਵੇ ਗੁੰਡਾਗਰਦੀ ਕਰ ਰਹੇ ਨੇ, ਡਰਾ ਕੇ ਰਾਜਨੀਤੀ ਲੋਕ ਕਰ ਰਹੇ ਨੇ, ਪਬਲਿਕ ਨੂੰ ਡਰਾ ਰਹੇ ਨੇ, ਵਪਾਰੀ ਨੂੰ ਡਰਾ ਰਹੇ ਨੇ। ਪਰ ਠੀਕ ਹੈ, ਸਰਕਾਰ ਇਹਨਾਂ ਦੀ ਬਣੀ ਹੋਈ ਹੈ, ਧੱਕਾ ਕਰ ਰਹੇ ਨੇ। ਧੱਕੇ ਦਾ ਜਵਾਬ ਇਹਨਾਂ ਨੂੰ ਦੇਖੋ ਬਾਹਰਲੀਆਂ ਸਟੇਟਾਂ ਜਦੋਂ ਮਿਲ ਗਿਆ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਕਿਸੇ ਬੰਦੇ ਦੀ ਵੀ ਦੇਖੋ ਜ਼ਮਾਨਤ ਨਹੀਂ ਬਚੀ, ਜ਼ਮਾਨਤਾਂ ਜ਼ਬਤ ਹੋਈਆਂ ਨੇ, 2-200, 3-300 ਇਹਨਾਂ ਨੂੰ ਵੋਟਾਂ ਪਈਆਂ ਨੇ ਔਰ ਹਜ਼ਾਰਾਂ ਕਰੋੜਾਂ ਰੁਪਈਏ ਜਿਹੜੇ ਨੇ ਇਹਨਾਂ ਨੂੰ ਉੱਥੇ ਖਰਚ ਕਰਤੇ ਬਾਹਰਲੇ ਸਟੇਟਾਂ ਦੇ ਵਿੱਚ। ਔਰ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਇਹੋ ਹੀ ਹਾਲ ਹੋਣ ਵਾਲਾ ਹੈ। ਕਾਰਪੋਰੇਸ਼ਨ ਦੇ ਇਲੈਕਸ਼ਨ ਨੇ ਇਹ ਨਹੀਂ ਕਰਵਾ ਰਹੇ। ਕਿਉਂ ਨਹੀਂ ਕਰਵਾ ਰਹੇ? ਇਹਨਾਂ ਨੂੰ ਪਤਾ ਹੈ ਕਿ ਸਾਡੇ ਜਿਹੜੇ ਕੌਂਸਲਰਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਨੇ ਔਰ ਜਿਹੜੇ MLA ਇੱਥੇ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਨੇ, ਗੁੰਡਾਗਰਦੀ ਕਰਦੇ ਪਏ ਨੇ, ਦਬਕਾਉਂਦੇ ਪਏ ਨੇ, ਸਾਡੇ ਲੋਕਾਂ ਦੇ ਝੂਠੇ ਪਰਚੇ ਦਰਜ ਕਰਾਉਂਦੇ ਪਏ ਨੇ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਬਾਜ਼ ਆ ਜਾਓ, ਇਹ ਝੂਠੇ ਪਰਚਿਆਂ ਦੀ ਰਾਜਨੀਤੀ ਨਾ ਕਰੋ, ਕੰਮ ਕਰੋ, ਲੋਕਾਂ ਦੇ ਵਿੱਚ ਜਾ ਕੇ ਕੰਮ ਕਰੋ, ਲੋਕਾਂ ਦੇ ਦਿਲ ਜਿੱਤੋ। ਜੇ ਤੁਸੀਂ ਲੋਕਾਂ ਦੇ ਪਰਚੇ ਕਰਾ ਕੇ, ਡਰਾ ਕੇ ਲੋਕਾਂ ਦੇ ਦਿਲ ਤੁਸੀਂ ਜਿੱਤੇ ਨਹੀਂ ਜਾ ਸਕਦੇ।
ਵੋਟਾਂ ਜਿਹੜੀਆਂ ਲੋਕਾਂ ਨੇ ਪਾਣੀਆਂ ਨੇ, ਤੁਹਾਡੇ ਜਿਹੜੇ ਤੁਸੀਂ ਕੰਮ ਕਰ ਰਹੇ ਹੋ ਉਹਨੂੰ ਪਾਣੀਆਂ ਨੇ। ਕੀ ਅੱਜ ਸਾਡੇ ਦੇਖੋ bjp ਦੇ ਜਿਹੜੇ ਕਈ ਲੋਕ ਨੇ, ਉਹਨਾਂ ਦੇ ਝੂਠੇ ਪਰਚੇ ਦਰਜ ਕਰਾ ਰਹੇ ਨੇ ਔਰ ਪੁਲਿਸ ਵੀ ਉਹਨਾਂ ਦਾ ਸਾਥ ਦੇ ਰਹੀ ਹੈ। ਮੈਂ ਤੇ ਉਹਨਾਂ ਪੁਲਿਸ ਅਫਸਰਾਂ ਨੂੰ ਵੀ ਕਹਾਂਗਾ ਵੀ ਤੁਸੀਂ ਵੀ ਬਾਜ਼ ਆਓ, ਇਹਨਾਂ ਦੀਆਂ ਧੱਕੇਸ਼ਾਹੀ ਦੇ ਅੰਗੇਸਟ ਤੁਹਾਨੂੰ ਵੀ ਉੱਪਰ ਰਿਪੋਰਟ ਦੇਣੀ ਚਾਹੀਦੀ ਹੈ। ਇਹ ਕਿਸੇ ਵੀ ਪੁਲਿਸ ਅਫਸਰ ਨਾਲ ਚੰਗੀ ਤਰ੍ਹਾਂ ਨਹੀਂ ਬੋਲਦੇ, ਬਦਤਮੀਜ਼ੀ ਨਾਲ ਬੋਲਦੇ ਨੇ, ਦਾਬੇ ਮਾਰ ਕੇ ਗੱਲ ਕਰਦੇ ਨੇ। ਅਸੀਂ ਇਹ ਥਾਣੇ ਜਾਂਦੇ ਹਾਂ, ਕਲੀਅਰ ਸਾਨੂੰ ਕਹਿੰਦੇ ਨੇ, ਕਹਿੰਦੇ ਜੀ ਸਾਡੇ ਨਾਲ ਦਾਬੇ ਮਾਰ ਕੇ ਬਦਤਮੀਜ਼ੀ ਨਾਲ ਗੱਲ ਕਰਦੇ ਨੇ, ਸਾਡੀ ਤੇ ਕੋਈ ਇੱਜ਼ਤ ਨਹੀਂ। ਕਈ ਤਾਂ ਲੋਕ ਇੱਦਾਂ ਕਹਿੰਦੇ ਨੇ, ਜੀ ਕਰਦਾ ਸੀ ਆਪਣੀ ਨੌਕਰੀ ਛੱਡ ਦਈਏ। ਪੁਲਿਸ ਦੀ ਨੌਕਰੀ ਤੋਂ ਇੰਨੇ ਲੋਕ ਦੁਖੀ ਨੇ ਕਿ ਇਹਨਾਂ ਦੀ ਬੋਲਬਾਣੀ ਤੋਂ ਧੱਕਾ ਕਰਾਉਂਦੇ ਨੇ।
ਸੋ ਬਿਲਕੁਲ ਦੇਬੀ ਜੀ, ਜਨਤਾ ਵੀ ਤੇ ਪ੍ਰਸ਼ਾਸਨ ਵੀ ਸਭ ਜਾਣਦਾ ਆ, ਸਮਾਂ ਤੇ ਸਭ ਕਹਿੰਦੇ ਜਨਤਾ ਇਹ ਸਭ ਜਾਣਤੀ ਹੈ, ਆਉਣ ਵਾਲੇ ਸਮੇਂ 'ਚ ਜਵਾਬ ਦੇਣਗੀ ਜਨਤਾ।
ਬਿਲਕੁਲ ਮਿਲੇਗਾ ਜੀ ਜਵਾਬ ਇਹਨਾਂ ਨੂੰ, 100% ਜਵਾਬ ਮਿਲੇਗਾ। ਜਨਤਾ ਅੱਜ ਇੰਤਜ਼ਾਰ ਕਰ ਰਹੀ ਹੈ ਇਲੈਕਸ਼ਨਾਂ ਦਾ, ਔਰ ਜੇ ਕੌਂਸਲਰ ਦੇ ਇਲੈਕਸ਼ਨ ਦਾ ਜਿਹਨੂੰ ਪਤਾ ਲੱਗ ਜਾਏਗਾ, MP ਦੇ ਇਲੈਕਸ਼ਨ ਹੋ ਰਹੇ ਨੇ, ਉਹ ਤੋਂ ਉਹਨਾਂ ਨੂੰ ਪਤਾ ਲੱਗ ਜਾਏਗਾ। ਅੱਵਲ ਤਾਂ ਦੇਖੋ ਇਹਨਾਂ ਦੇ ਮੈਂ ਦੇਖ ਰਿਹਾ ਵਾਂ, ਸਾਡੇ ਕੋਲ ਪਿਛਲੇ 3-4 ਦੇ ਵਿੱਚ ਦਿਨ ਦੇ ਵਿੱਚ ਮੈਕਸੀਮਮ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ, ਉਹ ਸਾਡੇ 'ਚ ਜੁਆਇਨਿੰਗ ਕਰਨਾ ਚਾਹੁੰਦੇ ਨੇ, ਪਰ ਅਸੀਂ ਅਜੇ ਨਹੀਂ ਕਰਵਾ ਰਹੇ। ਅਜੇ ਦੇਖ ਰਹੇ ਹਾਂ ਉਹਨਾਂ ਨੂੰ ਵੀ ਇਹ ਕਿਹੜੇ ਲੋਕ ਨੇ ਜਿਹੜੇ ਸਾਡੇ ਕੋਲ ਆ ਰਹੇ ਨੇ, ਸ਼ਰਾਰਤੀ ਲੋਕ ਜਿਹੜੇ ਨੇ ਇਹਨਾਂ ਦੇ ਨਾਲ ਘੁੰਮਦੇ ਸੀ, ਇਹਨਾਂ ਦੇ ਨਾਲ ਇਹਨਾਂ ਦਾ ਫਾਇਦਾ ਉਠਾਉਣਾ ਚਾਹੁੰਦੇ ਸੀ।
ਸ਼ਰਾਰਤੀ ਤੱਤਵ ਤਾਂ ਨਹੀਂ।
ਅੱਜ ਜਿਹੜਾ ਵੀ ਉਹ ਜਿਹੜੇ ਕੋਈ ਜੁਆਇਨਿੰਗ ਕਰਨਾ ਚਾਹੁੰਦੇ, ਅਸੀਂ ਨਹੀਂ ਕਰਾ ਰਹੇ, ਅਸੀਂ ਦੇਖ ਕੇ ਕਰਾ ਰਹੇ ਹਾਂ। ਪਰ ਮੈਕਸੀਮਮ ਇਹਨਾਂ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਲੋਕੀ ਜਾਣ ਨੂੰ ਤਿਆਰ ਬੈਠੇ ਨੇ।
ਸੋ ਬਿਲਕੁਲ ਜਿੱਥੇ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ narendra modi ਕਿਸੇ ਵੀ ਧਰਮ ਸਮਾਜ ਨਾਲ ਵਿਤਕਰਾ ਨਾ ਕਰਦੇ ਹੋਏ ਆਪਣੀਆਂ ਜਿਹੜੀਆਂ ਸੇਵਾਵਾਂ ਨੇ, ਜਿਹੜੀਆਂ ਉਹਨਾਂ ਵੱਲੋਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ, ਉਹ ਜਨਤਾ ਦੇ ਵਿੱਚ ਵੰਡ ਰਹੇ ਨੇ ਜਾਂ ਜਨਤਾ ਨੂੰ ਦੇ ਰਹੇ ਨੇ। ਪਰ ਉੱਥੇ ਹੀ ਜੇ ਗੱਲ ਕਰੀਏ, ਸਾਡੇ ਪੰਜਾਬ ਦੇ ਮੁੱਖ ਮੰਤਰੀ ਕਿਤੇ ਨਾ ਕਿਤੇ ਸਟੇਜ ਸ਼ੋਅ ਲਾਉਂਦੇ ਰਹੇ ਆ ਤੇ ਅੱਜ ਕਿਤੇ ਨਾ ਕਿਤੇ ਅਸੀਂ ਵੀ ਗਲਤ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗੇ ਕਿ ਉਹਨਾਂ ਨੇ ਜਨਤਾ ਨੂੰ ਹਮੇਸ਼ਾ ਸ਼ਾਇਦ ਜਲੀਲ ਕਰਨ ਦਾ ਠੇਕਾ ਲੈ ਲਿਆ, ਕਿਉਂਕਿ ਪਿੱਛੇ ਜੇ ਉਹਨਾਂ ਦੇ ਹੀ ਬਿਆਨ ਆਉਂਦੇ ਆ ਵੀ ਤੁਹਾਡੇ ਘਰ ਕਣਕ ਆਏਗੀ ਤੇ ਜਿਹਦੇ ਘਰ ਉਹ ਕਣਕ ਵਾਲੀ ਗੱਡੀ ਰੁਕੇਗੀ ਤੇ ਉਹ ਦੇਖ ਲਿਓ ਵੀ ਉਹ ਘਰ ਕਿਸ ਗਰੀਬ ਦਾ ਆ, ਏਸੀ ਵਾਲੇ ਗਰੀਬ ਦਾ ਕਿਸ ਗੱਲ। ਕੀ ਮਿਡਲ ਕਲਾਸ ਬੰਦੇ ਨੂੰ ਕੋਈ ਹੱਕ ਨਹੀਂ ਸਰਕਾਰੀ ਸੇਵਾਵਾਂ ਲੈਣ ਦਾ? ਕੀ ਮਿਡਲ ਕਲਾਸ ਬੰਦਾ ਸਿਰਫ ਟੈਕਸ ਤੇ ਚੱਕੀ ਵਿੱਚ ਹੀ ਪਿਸ ਕੇ ਰਹਿ ਸਕਦਾ? ਕਿ ਉਹਦਾ ਕੋਈ ਆਪਣਾ ਈਮਾਨ ਨਹੀਂ, ਕੋਈ ਉਹਦਾ ਧਰਮ ਨਹੀਂ ਕਿ ਉਹ ਸਰਕਾਰੀ ਸੇਵਾਵਾਂ ਲੈ ਲਵੇ? ਬਹੁਤ ਸਾਰੀਆਂ ਗੱਲਾਂ ਨੇ। ਆਪਣੇ ਸੁਝਾਅ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦਿਆ ਕਰੋ। ਅਸੀਂ ਆਪਣੇ ਵੱਲੋਂ ਤਾਂ ਤੁਹਾਨੂੰ ਥੋੜ੍ਹਾ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੀਆਂ ਗੱਲਾਂ ਮੀਡੀਆ ਦੇ ਧਰਮ ਤੋਂ ਉੱਤੇ ਉੱਠ ਕੇ ਵੀ ਤੁਹਾਨੂੰ ਜਾਗਰੂਕ ਕਰਦੇ ਹਾਂ, ਤਾਂ ਕਿ ਅਸੀਂ ਇਹ ਨਿਕੰਮੀਆਂ ਸਰਕਾਰਾਂ ਦਾ ਸੱਚ ਦਿਖਾ ਸਕੀਏ ਕਿ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਉਹਨੂੰ ਛੁਪਾ ਕੇ ਕਿੱਦਾਂ ਆਪਣੇ ਥੱਬੇ ਲਾਏ ਜਾਂਦੇ ਨੇ ਤੇ ਕਿੱਦਾਂ ਜਨਤਾ ਨੂੰ ਗੁੰਮਰਾਹ ਕੀਤਾ ਜਾਂਦਾ। ਜੇ ਇਮਾਨਦਾਰੀ ਸਰਕਾਰ ਆ ਤਾਂ ਇਮਾਨਦਾਰੀ ਦਿਖਾਵੇ ਤੇ ਅਸੀਂ ਨਾਲ ਖੜ੍ਹ ਕੇ ਉਹਨਾਂ ਦੀ ਪ੍ਰਸ਼ੰਸਾ ਵੀ ਜ਼ਰੂਰ ਕਰਾਂਗੇ।
ਹਾਂਜੀ, ਮੇਰਾ ਨਾਮ ਸਰਬਜੀਤ ਆ, ਮੈਂ ਬਸਤੀ ਜੋਧੇਵਾਲ ਕੈਲਾਸ਼ ਨਗਰ ਤੋਂ।
ਜੀ, ਤੇ ਅੱਜ ਜਿਹੜੀ ਇਹ ਮੋਦੀ ਸਾਹਿਬ ਸਕੀਮ ਚੱਲੀ ਗਈ ਆ, ਉਹ ਕਿਸ ਤਰ੍ਹਾਂ ਦੀ ਹੈ?
ਇਹ ਫ੍ਰੀ ਗੈਸ ਕਨੈਕਸ਼ਨ ਆ, ਜਿੱਦਾਂ ਜਿਨ੍ਹਾਂ ਮਹਿਲਾਵਾਂ ਦੇ ਕੋਲ ਕੋਈ ਘਰ ਦੇ ਵਿੱਚ ਕਨੈਕਸ਼ਨ ਨਹੀਂ ਆ, ਜਿੱਦਾਂ ਕੋਈ ਚੁੱਲ੍ਹੇ ਵਗੈਰਾ ਤੇ ਕੰਮ ਕਰਦੇ ਆ, ਤਾਂ ਉਹਨਾਂ ਦੇ ਲਈ ਆ ਕਿ ਆਪਾਂ ਫ੍ਰੀ ਕਨੈਕਸ਼ਨ ਸੇਵਾ ਲੈ ਸਕਦੇ ਆ। ਮੋਦੀ ਸਰਕਾਰ ਦੇ ਵੱਲੋਂ ਇਹ ਸੇਵਾ ਜਾਰੀ ਕੀਤੀ ਗਈ, ਤਾਂ ਮੈਂ ਵੀ ਅਪਲਾਈ ਕੀਤਾ ਸੀ, ਤਾਂ ਮੈਨੂੰ ਵੀ ਅੱਜ ਇਹ ਸਿਲੰਡਰ ਜਿਹੜਾ ਮਿਲਿਆ ਆ।
ਅੱਜ ਕਾਫੀ ਮਹਿਲਾਵਾਂ ਇੱਥੇ ਸਿਲੰਡਰ ਲੈਣ ਆਈਆਂ, ਇਹ ਸਕੀਮ ਕਿਸ ਤਰ੍ਹਾਂ ਦੀ ਰਹੀ ਹੈ?
ਹਾਂਜੀ, ਬਹੁਤ ਵਧੀਆ ਸਕੀਮ ਆ ਤੇ ਅਸੀਂ ਦਿਲ ਤੋਂ ਇਹੀ ਸ਼ੁਕਰਗੁਜ਼ਾਰੀ ਕਰਦੇ ਮੋਦੀ ਸਰਕਾਰ ਦਾ ਵੀ, ਔਰ ਇਹ ਅੱਗੇ ਵੀ ਅਪੇਕਸ਼ਾ ਕਰਦੇ ਆ ਕਿ ਮੋਦੀ ਸਰਕਾਰ ਹੋਰ ਵੀ ਵਧੀਆ ਵਧੀਆ ਸਕੀਮਾਂ ਲੈ ਕੇ ਆਏਗੀ, ਤਾਂ ਜੋ ਜਿਹੜੀਆਂ ਮਹਿਲਾਵਾਂ ਆ ਉਹਨਾਂ ਨੂੰ ਵਧੀਆ ਰਿਸਪੌਂਸ ਮਿਲ ਸਕੇ ਔਰ ਉਹਨਾਂ ਦੀ ਲਾਈਫ ਦੇ ਵਿੱਚ ਕੋਈ ਵਧੀਆ ਕੰਮ ਹੋ ਸਕੇ। ਤਾਂ
ਮੈਂ ਅਮਨਦੀਪ ਕੌਰ, ਪਿੰਡ ਮੁੰਡੀਆਂ ਕਲਾਂ, ludhiana ਦੀ ਰਹਿਣ ਵਾਲੀ ਆ। ਕਿਉਂਕਿ ਮੇਰੇ ਘਰ ਦੇ ਵਿੱਚ ਕੋਈ ਵੀ ਗੈਸ ਕਨੈਕਸ਼ਨ ਨਹੀਂ ਸੀਗਾ ਤੇ ਮੋਦੀ ਸਰਕਾਰ ਵੱਲੋਂ ਮੈਨੂੰ ਫ੍ਰੀ ਕਨੈਕਸ਼ਨ ਮਿਲਿਆ। ਮੈਂ ਮੋਦੀ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਧੰਨਵਾਦ ਕਰਦੀ ਹਾਂ। ਹੁਣ ਮੈਂ ਆਪਣੀ ਬੇਟੀ ਦੇ ਲਈ ਮਤਲਬ ਕਿ ਸਿਲੰਡਰ ਗੈਸ ਲੈਣ ਵਾਸਤੇ ਆਈ ਹਾਂ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਨੇ
ਹਾਂਜੀ, ਕੋਈ ਪੈਸਾ ਤਾਂ ਨਹੀਂ ਲਿੱਤਾ ਗਿਆ ਤੁਹਾਡੇ ਵੱਲੋਂ?
ਨਹੀਂ ਜੀ, ਸਾਡੇ ਵੱਲੋਂ ਮੋਦੀ ਜੀ ਹੁਣਾਂ ਦੇ ਫ੍ਰੀ ਸਿਲੰਡਰ ਮਿਲੇ ਨੇ, ਕੋਈ ਪੈਸਾ ਨਹੀਂ ਲਿਆ ਗਿਆ ਸਾਡੇ ਵੱਲੋਂ, ਕਿਉਂਕਿ ਅਸੀਂ ਇੱਕ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਸੰਘਰਸ਼ ਕੀਤਾ, ਕਿਉਂਕਿ ਮੇਰੇ ਘਰ ਦੇ ਵਿੱਚ ਕੋਈ ਵੀ ਸਿਲੰਡਰ ਨਹੀਂ ਸੀਗਾ। ਜਦੋਂ ਸਾਨੂੰ ਮਤਲਬ ਕਿ ਮੋਦੀ ਸਰਕਾਰ ਵੱਲੋਂ ਸਿਲੰਡਰ ਮਿਲਿਆ, ਅਸੀਂ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ। ਹੁਣ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰੀ ਬੇਟੀ ਨੂੰ ਸਿਲੰਡਰ ਮਿਲ ਰਿਹਾ ਵਾ। ਪਰਮਾਤਮਾ ਕਰੇ ਕਿ ਇਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ, ਹਮੇਸ਼ਾ ਹੀ ਐਦਾਂ ਜਨਤਾ ਦੀ ਸੇਵਾ ਕਰਦੇ ਰਹਿਣ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਰਹੀਏ।
ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।